ਨਮਸਕਾਰ, ਤੁਸੀਂ ਦੇਖ ਰਹੇ ਹੋ News Prime. ਇਹ ਵੱਡੀ ਖਬਰ ਨੰਗਲ ਦੇ ਕਰੀਬੀ ਪਿੰਡ ਬ੍ਰਹਮਪੁਰ ਤੋਂ ਆ ਰਹੀ ਹੈ, ਜਿੱਥੇ ਬੀਤੀ ਰਾਤ ਇੱਕ ਬੱਸ ਤੇ ਕਾਰ ਵਿੱਚ ਭਿਆਨਕ ਟੱਕਰ ਹੋ ਗਈ ਸੀ। ਵੀਡੀਓ ਵਿੱਚ ਤੁਸੀਂ ਕਾਰ ਦੀ ਹਾਲਤ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਟੱਕਰ ਕਿੰਨੀ ਭਿਆਨਕ ਹੋ ਸਕਦੀ ਹੈ। ਕਾਰ ਵਿੱਚ ਬੈਠੇ ਬੰਦਿਆਂ ਨੂੰ ਪਿੰਡ ਵਾਸੀਆਂ ਦੀ ਮਦਦ ਨਾਲ ਕਾਰ ਵਿੱਚੋਂ ਕੱਢ ਕੇ ਸਿਵਲ ਹਸਪਤਾਲ ਨੰਗਲ ਪਹੁੰਚਾਇਆ ਗਿਆ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਔਰਤ ਦੀ ਮੌਤ ਵੀ ਹੋ ਗਈ ਹੈ। ਪੁਲਿਸ ਪ੍ਰਸ਼ਾਸਨ ਨੇ ਵੀ ਮੌਕੇ ਤੇ ਪੁੱਜ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਟੱਕਰ ਕਾਰਨ ਸੜਕ ਤੇ ਲੰਬਾ ਜਾਮ ਵੀ ਲੱਗ ਗਿਆ ਸੀ। ਦੇਖੋ News Prime ਲਈ ਭੂਪਿੰਦਰ ਲਾਡੀ ਦੀ ਇਹ ਰਿਪੋਰਟ।
ਨੰਗਲ ਫੰਕਸ਼ਨ ਤੇ ਆਏ, ਲੇਕਿਨ ਜਿਹੜੀ ਗਲਤੀ ਲੱਗਦੀ ਹੈ ਪੂਰੀ ਬੱਸ ਵਾਲੇ ਦੀ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹਾਂਜੀ।
ਪੂਰੀ ਗਲਤੀ ਬੱਸ ਵਾਲੇ ਦੀ ਹੈ, ਬੱਸ ਡਰਾਈਵਰ ਦੀ।
ਬੰਦਿਆਂ ਦੀ ਕੋਈ ਪਛਾਣ ਹੋ ਰਹੀ ਹੈ?
ਬੰਦਿਆਂ ਦੀ ਕੋਈ ਪਛਾਣ ਨਹੀਂ ਹੋ ਰਹੀ।
ਇਹ ਬੰਦੇ ਜਿਹੜੇ ਹੈਗੇ ਆ?
ਬੰਦੇ ਤਿੰਨ ਚਾਰ ਜਿਹੜੇ ਆ ਹਸਪੀਟਲ ਪਹੁੰਚਾਤੇ। ਇੱਕ ਜਿਹੜੀ ਲੇਡੀਜ਼ ਹੈ ਉਹ ਡੈਥ ਹੋ ਗਈ, ਉਹ ਆਪਾਂ ਕੱਢ ਕੇ ਹਸਪੀਟਲ ਪਹੁੰਚਾਤੀ।
ਅੱਛਾ ਜੀ।
ਐਂਬੂਲੈਂਸ ਆਈ, ਉਹ ਲੈ ਗਈ।